ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਜਿਹੜਾ ਸੱਚ ਖੁੰਡ ਚਰਚਾ ਸੀ, ਅੱਜ ਚਿੱਟੇ ਦਿਨ ਵਾਂਗੂ ਸਾਰਿਆਂ ਦੇ ਸਾਹਮਣੇ ਆ ਗਿਆ ਕਿ ਕਿਸ ਤਰੀਕੇ sharomani akali dal ਤੇ ਏਜੰਸੀਆਂ ਦਾ ਕਬਜ਼ਾ ਕਰਾਉਣ ਦੀ ਨੀਤ ਦੇ ਨਾਲ sharomani akali dal ਦੀ ਲੀਡਰਸ਼ਿਪ ਦੇ ਖਿਲਾਫ ਸਾਜ਼ਿਸ਼ ਰਚੀ ਗਈ। ਪਰ ਸਿੱਖਾਂ ਦੇ ਮਨ ਨੂੰ ਭਾਰੀ ਠੇਸ ਉਸ ਸਮੇਂ ਪੁੱਜੀ ਕਿਉਂਕਿ ਅੱਜ ਇਹ ਸਾਹਮਣੇ ਆ ਗਿਆ ਕਿ ਤਖਤ ਸਾਹਿਬਾਨਾਂ ਨੂੰ ਇਸ ਸਾਜ਼ਿਸ਼ ਦੇ ਲਈ ਵਰਤਿਆ ਗਿਆ। ਦੁਨਿਆਵੀ ਅਦਾਲਤਾਂ ਦੇ ਵਿੱਚ ਵੀ ਇਸ ਤਰ੍ਹਾਂ ਨਹੀਂ ਹੁੰਦਾ। ਮਤਲਬ ਦੁਨਿਆਵੀ ਅਦਾਲਤ ਦੇ ਵਿੱਚ ਵੀ ਜੇ ਦੋ ਭਰਾਵਾਂ ਦੀ ਜ਼ਮੀਨ ਦਾ ਮੁਕੱਦਮਾ ਚਲਾ ਜਾਏ ਤਾਂ ਜੱਜ ਸਾਹਿਬ ਉਹਦੇ 'ਚ ਹਿੱਸੇਦਾਰ ਨਹੀਂ ਬਣ ਜਾਂਦੇ। ਪਰ ਗਿਆਨੀ ਹਰਪ੍ਰੀਤ ਜੀ, ਜਿਨ੍ਹਾਂ ਨੂੰ ਅੱਜ ਬਾਗੀ ਧੜੇ ਨੇ ਆਪਣਾ ਪ੍ਰਧਾਨ ਚੁਣਿਆ, ਇਹ ਤਾਂ 2 ਦਸੰਬਰ ਦੇ ਹੁਕਮਨਾਮੇ ਦੇ ਸਮੇਂ ਜਥੇਦਾਰ ਸੀ। ਮਤਲਬ sharomani akali dal ਦੀ ਲੀਡਰਸ਼ਿਪ ਨੂੰ ਆਪ ਹੀ ਸੱਦਿਆ, ਸਜ਼ਾ ਸੁਣਾਈ ਤੇ ਅੱਜ ਆਪ ਹੀ ਇੱਕ ਬਾਗੀ ਧੜੇ ਦੇ, ਮਤਲਬ ਧੜਿਆਂ ਦੀ ਰਾਜਨੀਤੀ ਨੂੰ ਫਸੀਲ ਤੋਂ ਨਕਾਰਿਆ ਤੇ ਆਪ ਹੀ ਇੱਕ ਧੜੇ ਦੇ ਪ੍ਰਧਾਨ ਬਣ ਕੇ ਬਹਿ ਗਏ। ਇਹ ਤੋਂ ਵੱਡੀ ਪੋਲੀਟੀਕਲ ਇੱਛਾ ਕਿਸੇ ਦੀ ਕਦੋਂ ਸਾਹਮਣੇ ਆ ਸਕਦੀ? ਪਰ ਮੈਂ ਅੱਜ ਬੜੇ ਸਪਸ਼ਟ ਤੌਰ ਤੇ ਇਹ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਗੁਰੂ ਸਾਹਿਬ ਦਾ, ਇਹ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਬੜੀ ਸ਼ਕਤੀ ਹੈ ਇਸ ਤਖਤ ਦੇ ਵਿੱਚ, ਤੇ ਕੋਈ ਤਾਂ ਵਿਧੀ ਵਿਧਾਨ ਬਣਿਆ ਨਾ ਕਿ 2 ਦਸੰਬਰ ਨੂੰ ਇਹ ਫੈਸਲਾ ਸੁਣਾਉਣ ਵਾਲੇ ਅੱਜ ਆਪ ਹੀ ਜਥੇਦਾਰ ਨਹੀਂ ਹੈਗੇ। ਇਹ ਵੀ ਵਿਧੀ ਪਰਮਾਤਮਾ ਨੇ ਰਚਾਈ। ਪਰ ਮੈਂ ਗਿਆਨੀ ਹਰਪ੍ਰੀਤ ਜੀ ਨੂੰ ਪੁੱਛਣਾ ਚਾਹੁੰਦਾ, ਗਿਆਨੀ ਹਰਪ੍ਰੀਤ ਜੀ ਕੀ ਇਹ ਗੱਲ ਦੱਸ ਸਕਦੇ ਨੇ ਕਿ 2 ਦਸੰਬਰ ਦੇ ਹੁਕਮਨਾਮੇ ਤੇ ਕੀ ਬਾਗੀ ਧੜਾ ਪਹਿਰਾ ਦੇ ਰਿਹਾ? ਕਿਉਂਕਿ ਉਹ ਹੁਕਮਨਾਮੇ ਦੇ ਵਿੱਚ ਆਦੇਸ਼ ਸੀ ਕਿ ਵੱਖਰਾ ਚੁੱਲ੍ਹਾ ਲਾਉਣ ਵਾਲੇ ਆਪਣਾ ਚੁੱਲ੍ਹਾ ਸਮੇਟਣ, sharomani akali dal ਨੂੰ ਤਕੜਾ ਕਰਨ ਤੇ sharomani akali dal ਦੇ ਖਿਲਾਫ ਕਿਸੇ ਵੀ ਕਿਸਮ ਦੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨ। ਆਹੀ ਜਿਹੜਾ ਹੁਣ ਆਦੇਸ਼ ਆਇਆ ਅਕਾਲ ਤਖਤ ਸਾਹਿਬ ਤੋਂ, ਉਹਦੀ ਵੀ ਮੂਲ ਭਾਵਨਾ ਹੀ ਹੈ ਕਿ ਵੱਖਰੇ ਚੁੱਲ੍ਹੇ ਸਮੇਟੋ। ਤੇ ਅੱਜ ਬਾਗੀ ਧੜੇ ਨੇ ਫਿਰ ਦੁਬਾਰਾ ਵੱਖਰਾ ਚੁੱਲ੍ਹਾ ਲਾ ਕੇ ਆਪਣਾ ਪ੍ਰਧਾਨ ਬਣਿਆ, ਚੁਣਿਆ, ਤੇ ਜਿਹੜੇ ਕਹਿੰਦੇ ਸੀ ਡੈਮੋਕ੍ਰੈਟਿਕਲੀ ਕਰਨਾ, ਉਹਨਾਂ ਨੇ ਵੀ ਪ੍ਰਧਾਨ ਅੱਜ ਲਿਫਾਫੇ ਚੋਂ ਹੀ ਕੱਢਿਆ। sharomani akali dal ਦੀ ਤਾਂ ਬਕਾਇਦਾ ਚੋਣ ਹੋਈ ਸੀ। sharomani akali dal ਦੇ ਤਾਂ ਡੈਲੀਗੇਟਸ ਨੇ ਸੈਸ਼ਨ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਸੀ, ਤੇ ਅੱਜ ਜਿਹੜਾ ਇੱਕ ਬੋਗਸ ਸੈਸ਼ਨ ਲਾਇਆ ਗਿਆ, ਉਹ ਸੈਸ਼ਨ ਲੱਗਣ ਤੋਂ ਪਹਿਲਾਂ ਹੀ ਗਿਆਨੀ ਹਰਪ੍ਰੀਤ ਜੀ ਦੇ ਨਾਮ ਦਾ ਐਲਾਨ ਰਖੜਾ ਸਾਹਿਬ ਨੇ ਕਰਤਾ। ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੈ।
ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਅੱਜ ਸਾਰੀ ਤੋੜ ਕੇ ਉਹ ਆਪਣੇ ਆਪ ਆਪਣੇ ਕੋਲੇ ਲੈ ਗਏ ਹੈ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕੌਮ ਦਾ ਪਾਰਲੀਮੈਂਟ ਹੈ, ਜੋ ਆਪਣੀ ਸਭ ਤੋਂ ਵੱਡੀ ਤਾਕਤ ਸੀ, ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਸੀ ਹੱਥ ਲਾਉਣ ਵਾਸਤੇ, ਪਰ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਤੇ ਅੱਜ ਉਹ ਵੀ ਤੋੜ ਦਿੱਤੀ। ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ, ਨਿਸ਼ਾਨਾ ਸੀ ਅਕਾਲੀ ਦਲ ਨੂੰ ਖਤਮ ਕਰਨਾ।
ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਹੇ ਹਾਂ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਜਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ। ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ sharomani akali dal ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ ਹੈ। ਮੈਂ ਕੀ ਲਿਖ ਕੇ ਦਿੱਤਾ, ਸਾਰਿਆਂ ਨੇ ਸਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ sharomani akali dal ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ। ਪਰ ਉਹਨਾਂ ਨਿਸ਼ਾਨਾ ਸੀ ਕਿ ਆਹ ਝੋਲੀ 'ਚ ਪਾਊਗਾ ਤੇ ਇਹਨੂੰ ਅਸੀਂ ਕੱਢ ਦਾਂਗੇ। ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ। ਦੇਖੋ ਗੋਲੀ ਚਲਾਉਣ ਤੱਕ ਆ ਗਏ। ਜਿਹੜੇ ਬੰਦੇ ਨੇ ਗੋਲੀ ਚਲਾਈ, ਤੁਸੀਂ ਦੱਸ ਦਿਓ FIR ਕੀ ਰਜਿਸਟਰ ਕੀਤੀ ਹੈ? ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ FIR ਲਿਖੀ ਹੈ ਕਿ ਜੀ ਰੌਲੇ ਗੋਲੇ 'ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ।